ਸਮੇਂ ਸਿਰ ਏਰੀਅਰ ਨਹੀਂ ਪਾਇਆ ਤਾਂ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਕਰ ਦਿੱਤਾ ਬਠਿੰਡਾ ਦਾ ਬੱਸ ਸਟੈਂਡ ਜਾਮ ਅਤੇ ਕੀਤੀ ਗਈ ਨਾਅਰੇਬਾਜ਼ੀ ਅਤੇ ਅਕਾਊਂਟ ਅਫਸਰ ਤੇ ਲਗਾਏ ਅਣਗਹਿਲੀ ਕਰਨ ਦੇ ਦੋਸ਼। ਦੱਸ ਦਈਏ ਕਿ ਜਿੱਥੇ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਮੰਗਲਵਾਰ ਨੂੰ ਸ਼ਾਮ ਨੂੰ 5 ਵਜੇ ਦੇ ਲਗਭਗ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਇਹ ਸਿਰਫ ਅਕਾਊਂਟ ਅਫਸਰ ਦੀ ਹੀ ਗਲਤੀ ਹੈ, ਕਿਉਂਕਿ ਇਸ ਨੇ ਸਾਡਾ ਸਮੇਂ ਸਿਰ ਏਰੀਅਰ ਨਹੀਂ ਪਾਇਆ, ਜਿਸ ਨੂੰ ਲੈ ਕੇ ਸਾਨੂੰ ਇਹਨਾਂ ਵੱਲੋਂ 3-4 ਵਜੇ ਦਾ ਸਮਾਂ ਦਿੱਤਾ ਗਿਆ ਸੀ, ਲੇਕਿਨ ਹਜੇ ਤੱਕ ਨਹੀਂ ਪਿਆ। ਤਾਂ ਇਸ ਨੂੰ ਲੈ ਕੇ ਉਹਨਾਂ ਨੇ ਸੰਘਰਸ਼ ਵਿੱਢ ਦਿੱਤਾ ਤੇ ਉਹਨਾਂ ਵੱਲੋਂ ਬਠਿੰਡਾ ਦਾ ਬੱਸ ਸਟੈਂਡ ਜਾਮ ਕਰ ਦਿੱਤਾ ਗਿਆ। ਦੇਖੋ ਤੁਸੀਂ, ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਹੱਕਾਂ ਦੀ ਨਹੀਂ ਰਾਖੀ ਕਰਦੀ। ਅਕਾਊਂਟ ਅਫਸਰ ਹੁਣੇ ਹਟਾਓ, ਹੁਣੇ ਹਟਾਓ, ਹੁਣੇ ਹਟਾਓ।
ਹੱਕਾਂ ਲਈ ਜੋ ਲੜਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ। ਰਾਖੀ ਦੀ ਕਰੋ ਤਿਆਰੀ।
ਤਿਆਰੀ।
ਇਕੱਠੀ ਹੋ ਕੇ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ।
ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ।
ਉੱਥੇ ਜਾ, ਉੱਥੇ, ਉੱਥੇ।
ਕੱਲੇ ਕੱਲੇ ਮਾਰ ਨਾ ਖਾਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੈਡਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਭਾਈ, ਭਾਈ, ਭਾਈ।
ਮੈਡਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਕਾਊਂਟ ਅਫਸਰ ਹੁਣੇ ਹਟਾਓ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦੀ ਸਰਕਾਰ ਲੈ ਕੇ ਹਟਾਂਗੇ। ਲੈ ਕੇ ਹਟਾਂਗੇ।
ਸਵਾਰੇ 20, ਸੁਬਾਹ ਨਾ 20 ਸਵਾਰੀਆਂ ਛੱਡ ਕੇ ਆਏ।
ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਕਾਊਂਟ ਅਫਸਰ ਨਹੀਂ ਮਨਜ਼ੂਰ। ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਅਕਾਊਂਟ ਅਫਸਰ ਹੁਣੇ ਹਟਾਓ। ਹੁਣੇ ਹਟਾਓ, ਹੁਣੇ ਹਟਾਓ। ਹੱਕਾਂ ਦੀ ਨਹੀਂ ਰਾਖੀ ਕਰਦੀ। ਅਕਾਊਂਟ ਅਫਸਰ ਹੁਣੇ ਹਟਾਓ। ਹੁਣੇ ਹਟਾਓ, ਹੁਣੇ ਹਟਾਓ।
ਹੱਕਾਂ ਲਈ ਜੋ ਲੜਦੇ ਲੋਕ।
ਲੋਕਾਂ ਦਾ ਕੀ ਕਸੂਰ ਹੈਗਾ ਅਸੀਂ?
ਹਾਂ ਸਰ, ਤੁਹਾਡਾ ਕੀ ਨਾਮ ਹੈ?
ਉੱਗਰ ਸਿੰਘ, ਉੱਗਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਅੱਜ ਇਹ ਬੰਦ ਹੋਇਆ?
ਉਲਕ।
ਕੀ ਕੀ ਕਹਿਣਾ ਚਾਹੁੰਦੇ ਹੋ, ਬੰਦ ਕਰਤਾ ਬੱਸ?
ਲੋਕਾਂ ਦਾ ਕੀ ਕਸੂਰ ਆ? ਹੁਣ ਜਨਤਾ ਖਰਾਬ ਹੋ ਜਾਂਦੀ ਆ। ਹੁਣ ਅਸੀਂ 50 50 ਕਿਲੋਮੀਟਰ ਤੇ ਜਾਣਾਗਾ ਤੇ ਕੋਈ ਰੌਲਾ ਗਾ, ਕੋਈ ਸਰਕਾਰ ਨਿਪਟੇ ਜਾਂ ਕੋਈ ਇਹ ਨਿਭਣ, ਸਾਡਾ ਕੀ ਕਸੂਰ ਆਗਾ ਮਸਰਫਾਂ ਦਾ?
ਕਿੰਨੀ ਕੁ ਸਮੱਸਿਆ ਆ ਰਹੀ ਹੈ, ਗੱਲ ਕਰੀਏ ਤਾਂ ਸਮੱਸਿਆ ਕਿੰਨੀ ਕੁ ਆ ਰਹੀ ਹੈ?
ਸਮੱਸਿਆ ਫੁੱਲ ਆ ਰਹੀ ਹੈ ਜੀ। ਹੁਣ ਜਨਤਾ ਖੜੀ ਹੈਗੀ, ਚੱਕਾ ਜਾਮ ਆ, ਬੱਸ ਜਾ ਰਹੀ ਹੈ ਜੀ ਸ਼ੁਰੂ ਵੱਲ ਨੂੰ।
ਇਸ ਵੇਲੇ ਘਰਾਂ ਨੂੰ ਜਾਣ ਦਾ ਟਾਈਮ ਹੁੰਦਾ ਹੈਗਾ, ਇਸ ਵੇਲੇ ਆਹ ਕੰਮ ਹੋ ਗਿਆ, ਹੁਣ ਤਾਂ ਕਿੱਧਰ ਜਾਊਗਾ? ਜਿਹਦੇ ਨਾਲ ਕੋਈ ਬੁੜੀਆਂ ਕੁੜੀਆਂ ਨੂੰ ਕਿੱਧਰ ਜਾਣਗੀਆਂ? ਕੋਈ ਸਮਾਂ ਤਾਂ ਹੋਣਾ ਚਾਹੀਦਾ ਹੈ। ਜੇ ਹੁਣ ਕੋਈ ਦੋ ਕੁੜੀਆਂ, ਦੋ ਬੁੜੀਆਂ ਨਾਲ ਬੱਚੇ ਆ, ਸਿਆਲ ਦੇ ਰੁੱਤ ਠੰਡ ਪੈਂਦੀ ਆ, ਕਿੱਧਰ ਜਾਊ ਅਗਲਾ ਹੈ? ਇਹਦਾ ਕੋਈ ਹੱਲ ਹੋਣਾ ਚਾਹੀਦਾ।
ਮੇਰਾ ਨਾਮ ਕਸ਼ਮੀਰ।
ਕੀ ਤੁਸੀਂ ਤੁਹਾਡੀ ਪੋਸਟ ਹੈ?
ਹਾਂਜੀ।
ਕੀ ਤੁਹਾਡੀ ਪੋਸਟ ਹੈ ਇੱਥੇ ਜਾ ਕੇ?
ਮੇਰੀ ਅਕਾਊਂਟਸ ਅਫੀਸਰ ਦੀ।
ਕੀ ਮਾਮਲਾ ਕੀ ਜਿਹੜਾ ਜੀ ਇਹ?
ਮਾਮਲਾ ਇਹਨਾਂ ਦਾ ਨਾ 3/21 ਤੋਂ ਏਰੀਅਰ ਰਹਿੰਦਾ ਸੀ ਬਕਾਇਆ। ਮੈਂ ਤਾਂ 16/8 ਨੂੰ ਆਈ ਆ। ਮੈਂ ਹੁਣ ਜਿਹੜਾ ਹੈਗਾ ਇਹਨਾਂ ਦਾ ਸਾਰਾ ਬਕਾਇਆ, EPF ਦੀਆਂ ਰਿਕਵਰੀਆਂ, ਛੁੱਟੀਆਂ ਲਾ ਕੇ ਘਰੇ ਬਹਿ ਕੇ ਸਾਰਾ ਬਣਾਇਆ। ਕਲਰਕ ਨੇ ਚੈੱਕ ਕੀਤਾ, ਪੰਜ ਜਾਣਿਆਂ ਨੇ ਚੈੱਕ ਕੀਤਾ। ਅਸੀਂ ਪੇਮੈਂਟਾਂ ਪਰਸੋਂ ਪਾਤੀਆਂ ਹੈਗੀਆਂ, ਠੀਕ ਹੈ, 12,47,000। ਉਹ 14 ਦਿਨਾਂ ਦਾ ਜਿਹੜਾ 15/9/21 ਨੂੰ ਬੰਦੇ ਜਿਹੜੇ ਹੈਗੇ ਆ ਪੁਰਾਣੇ ਸੀਗੇ, ਉਹਨਾਂ ਦਾ ਰੇਟ ਵੱਧ ਸੀ, ਦੂਜਿਆਂ ਦਾ 14 ਦਿਨਾਂ ਦੀ ਕੈਲਕੂਲੇਸ਼ਨ 'ਚ ਕਿਤੇ 1900 ਦਾ ਫਰਕ ਸੀਗਾ। ਤੇ ਉਹ ਮੈਂ ਠੇਕੇਦਾਰ ਨੂੰ ਕਿਹਾ ਵੀ ਤੂੰ 2000 ਪਿੱਛੇ ਕਿਉਂ ਅੜਿਆ ਬੈਠਾ ਹੈ? ਤੂੰ ਇਹਨਾਂ ਦੀ ਪੇਮੈਂਟ ਪਾ ਦੇ, ਜਦੋਂ ਤੈਨੂੰ ਪੇਮੈਂਟ ਕੱਲ ਦੀ ਗਈ ਵੀ ਆ। ਉਹ ਕਹਿੰਦਾ ਕਿ ਮੈਡਮ ਮੈਂ ਪਾ ਦਿੰਦਾ, ਕੱਲੇ ਕੱਲੇ ਦੀ ਪੇਮੈਂਟ ਪਾਉਣੀ ਆ, ਕੱਲ ਨੂੰ ਹਰ ਹਾਲਤ 'ਚ ਪੈ ਜੂਗੀ। ਇਹਨਾਂ ਨੂੰ ਮੈਂ ਇਹੀ ਬੇਨਤੀ ਕੀਤੀ ਹੈ ਵੀ ਤੁਸੀਂ ਕਿਉਂ ਬੰਦ ਕਰੀ ਜਾਂਦੇ ਆ, ਕੱਲ ਨੂੰ ਪੇਮੈਂਟ ਪੈ ਜੂਗੀ। ਹੁਣ ਦੇਖੋ, BC staff ਹੈ, ਉਹਦਾ ਏਰੀਅਰ ਪਾਇਆ, ਉਹਦਾ ਏਰੀਅਰ ਬੈਂਕ ਦੀ ਟੈਕਨੀਕਲ ਗਲਤੀ ਕਾਰਨ ਡੈਬਿਟ ਕਰਤਾ, ਕ੍ਰੈਡਿਟ ਕਰ ਲਈ, ਉਹ ਵੀ ਤਾਂ ਦੇਰੀ ਹੋਈ ਹੈ ਨਾ, ਉਹ ਟੈਕਨੀਕਲ ਹੈ। ਸਾਡੇ ਵੱਲੋਂ ਕੋਈ ਦੇਰੀ ਨਹੀਂ, ਐਸਐਸ ਪ੍ਰੋਵਾਈਡਰ ਨੇ ਪਾਉਣਾ ਹੈ। ਉਹ ਕਹਿੰਦਾ ਸੀਗਾ ਮੈਂ ਅੱਜ ਸਾਰਾ ਕਰਕੇ ਕੱਲ ਨੂੰ ਹਰ ਹਾਲਤ 'ਚ ਪੈ ਜਾਊਗਾ, ਕਿਉਂਕਿ ਬੈਂਕ 'ਚ ਨਹੀਂ ਜਾਣਾਗਾ ਹੁਣ ਅੱਜ। ਬਸ ਇਹੀ ਹੈ।
ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਗਰੁੱਪ ਵੱਲੋਂ ਇਸ ਲੋਕਾਂ ਦੀ, ਇਸ ਮੁਲਾਜ਼ਮਾਂ ਦੀ ਹਮਾਇਤ ਤੇ ਖੜੇ ਹਾਂ। ਜੇਕਰ ਜਿਵੇਂ ਉਹਨਾਂ ਦੇ ਮੁਲਾਜ਼ਮਾਂ ਦੇ ਪੈਸਿਆਂ ਦੀਆਂ ਦੱਸੀਆਂ, ਉਹ ਜਿਹੜੇ 24 ਘੰਟੇ ਦਿਨ ਰਾਤ ਧੁੰਦ ਦੇ ਵਿੱਚ ਆਪਣਾ ਠੰਡ ਸੇਕਦੇ ਆ ਤੇ ਇੰਨਾ ਐਕਸੀਡੈਂਟ ਥਾਂ ਥਾਂ ਹੋਈ ਜਾਂਦੇ, ਬੰਦੇ ਮਰੀ ਜਾਂਦੇ ਆ, ਉਹਨਾਂ ਦੀ ਜੋ ਤਨਖਾਹ ਹੈ ਉਹਨਾਂ ਦੀ ਸਮੇਂ ਸਿਰ ਮਿਲਣੀ ਚਾਹੀਦੀ ਹੈ। ਕਿਉਂ ਨਹੀਂ ਮਿਲਦੀ? ਇਹ ਅਸੀਂ ਇਹਦਾ ਡਟਵਾਂ ਅਸੀਂ ਵਿਰੋਧ ਕਰਦੇ ਹਾਂ ਵੀ ਜੇ ਨਾ ਕਰ ਅੱਜ ਤੋਂ ਅੱਜ ਜਿਵੇਂ ਇਹਨਾਂ ਨੇ ਠੀਕ ਹੈ ਰੋਕਿਆ ਸਟੈਂਡ, ਸਾਰਿਆਂ ਨੂੰ ਆਉਂਦੀ ਹੈ ਤਕਲੀਫਾਂ, ਕਿਸਾਨਾਂ ਨੂੰ ਵੀ ਆਉਂਦੀਆਂ, ਮਜ਼ਦੂਰਾਂ ਨੂੰ ਵੀ, ਮੁਲਾਜ਼ਮਾਂ ਨੂੰ, ਹਰੇਕ ਨੇ ਲੰਘਣਾ ਟੱਪਣਾ ਹੈ।
ਤਨਖਾਹ ਵੀ ਟਾਈਮ ਸਿਰ ਮਿਲ ਰਹੀ ਆ। ਤਨਖਾਹ ਟਾਈਮ ਸਿਰ ਮਿਲ ਰਹੀ।
ਪਰ ਜਿਹੜੀ ਇਹਨਾਂ ਦੀ ਤਨਖਾਹ ਹੈ ਉਹਨਾਂ ਦੀ ਸਹੀ ਸਲਾਮਤ ਤਨਖਾਹ ਮਿਲਣੀ ਚਾਹੀਦੀ ਹੈ। ਸਾਡੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਗਰੁੱਪ ਵੱਲੋਂ ਅਸੀਂ ਡਟਵਾਂ ਇਹਦਾ ਵਿਰੋਧ ਕਰਦੇ ਹਾਂ।
ਆਪਦੀ ਗਲਤੀ ਕੋਈ ਛੁਪਾਉਣ ਦੇ ਮਾਰੇ ਇਹ ਸਭ ਕੁਝ ਕਰਵਾ ਰਹੇ ਨੇ, ਉਹ ਸਾਤੋਂ ਮਜਬੂਰਨ ਬੰਦ ਕਰਵਾਇਆ ਜਾ ਰਿਹਾ ਹੈ। ਮੈਂ ਇੱਕ ਇਹ ਆਮ ਪਬਲਿਕ ਨੂੰ ਵੀ ਦੱਸਣਾ ਚਾਹੁੰਦਾ ਵੀ ਜੇ ਅੱਜ ਅਸੀਂ ਬੱਸ ਸਟੈਂਡ ਬੰਦ ਕੀਤਾ ਹੈ, ਤਾਂ ਬੱਸ ਸਟੈਂਡ ਬੰਦ ਦਾ ਕਾਰਨ ਇਹੋ ਹੈ ਵੀ ਜਿਹੜਾ ਸਾਡਾ ਏਰੀਅਰ ਹੈ ਲਗਭਗ 3 ਮਹੀਨਿਆਂ ਤੋਂ ਨਹੀਂ ਪੈ ਰਿਹਾ। ਪੀਆਰਟੀ ਦੇ 8 ਡਿਪੂਆਂ ਦੇ ਵਿੱਚ ਪੈ ਚੁੱਕਿਆ ਹੈ ਔਰ ਇਸ ਇਕੱਲੇ ਬਠਿੰਡੇ ਡਿਪੂ ਦੇ ਵਿੱਚ ਨਹੀਂ ਪਿਆ। ਜੇ ਬਠਿੰਡੇ ਡਿਪੂ ਦੇ ਵਿੱਚ ਨਹੀਂ ਪਿਆ, ਉਹਦਾ ਕਾਰਨ ਹੈ ਉੱਥੋਂ ਦੇ ਅਧਿਕਾਰੀ ਜਾਂ ਉੱਥੋਂ ਦਾ ਜੋ ਸੀਟ ਦੇ ਉੱਤੇ ਕਰਮਚਾਰੀ ਕੰਮ ਕਰਦਾ, ਜਿਹਨੇ ਇਹ ਏਰੀਅਰ ਬਣਾ ਕੇ ਭੇਜਣਾ ਹੈ। ਜਦੋਂ ਅਸੀਂ ਠੇਕੇਦਾਰ ਨਾਲ ਗੱਲ ਕਰਦੇ ਹਾਂ ਤਾਂ ਠੇਕੇਦਾਰ ਕਹਿੰਦਾ ਵੀ ਅਜੇ ਤੁਹਾਡੇ ਅਧਿਕਾਰੀਆਂ ਨੇ ਨਹੀਂ ਭੇਜਿਆ। ਜਦੋਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਅਧਿਕਾਰੀ ਕਹਿੰਦੇ ਆ ਅਸੀਂ ਭੇਜ ਦਿੱਤਾ, ਉਹਦੇ 'ਚ ਕੋਈ ਟੈਕਨੀਕਲ ਇਸ਼ੂ ਹੈ। ਔਰ ਉਸ ਇਸ਼ੂ ਨੂੰ ਜਦੋਂ ਅਸੀਂ ਕਹਿੰਦੇ ਹਾਂ ਵੀ ਉਸ ਅਧਿਕਾਰੀ ਕੱਢਣਗੇ ਜਾਂ ਉਹ ਠੇਕੇਦਾਰ ਕੱਢੂਗਾ, ਤਾਂ ਉਲਟਾ ਸਾਡੇ ਤੇ ਗੱਲ ਆ ਜਾਂਦੀ ਹੈ ਵੀ ਜੋ ਤੁਸੀਂ ਕਰਨਾ ਹੈ ਆਪਦਾ ਕਰ ਲਓ। ਅਸੀਂ ਇਹ ਸਭ ਕਰਨ ਵਾਸਤੇ ਮਜਬੂਰ ਆ ਔਰ ਨਾ ਕਿ ਸਾਡਾ ਕੋਈ ਚਾਅ ਹੈ। ਆਮ ਪਬਲਿਕ ਨੂੰ ਅਸੀਂ ਸੂਚਿਤ ਕਰਦੇ ਹਾਂ ਵੀ ਜੇ ਇਹ ਸਾਡੇ ਇੱਕ ਅਧਿਕਾਰੀਆਂ ਦੀ ਨਾਕਾਮੀ ਦੇ ਕਾਰਨ ਅੱਜ ਇੰਨੀ ਜਨਤਾ ਖੱਜਲ ਹੋ ਰਹੀ ਹੈ ਔਰ ਇਸ ਵਿਭਾਗ ਦਾ ਨੁਕਸਾਨ ਹੋ ਰਿਹਾ ਹੈ ਔਰ ਇਹਦੀ ਜ਼ਿੰਮੇਵਾਰ ਉੱਥੋਂ ਦੀ ਸੀਟ ਤੇ ਜੋ ਕੰਮ ਕਰ ਰਹੇ ਅਧਿਕਾਰੀ ਆ ਉਹ ਹੈ।
ਕੌਣ ਸੀਟ ਤੇ ਕੰਮ ਕਰ ਰਿਹਾ, ਸੀਟ ਤੇ?
ਇਸ ਟਾਈਮ ਅਕਾਊਂਟ ਅਫਸਰ, ਸਾਡਾ ਜਿਹੜਾ ਅਕਾਊਂਟ ਅਫਸਰ, ਜਿਨ੍ਹਾਂ ਨੇ ਸਾਡੀ ਤਨਖਾਹ ਬਣਾ ਕੇ ਭੇਜਣੀ ਹੈ, ਸਾਡੀ ਲੈਣ ਦੇਣ ਜਿਹੜਾ ਕਰਨਾ ਹੈ, ਉਹ ਸਾਡਾ ਅਕਾਊਂਟ ਅਫਸਰ ਹੈ। ਅਕਾਊਂਟ ਅਫਸਰ ਨੇ ਭੇਜਣੀ ਹੁੰਦੀ ਹੈ, ਕਿਉਂਕਿ ਅਸੀਂ ਮੌਕੇ ਤੇ ਜਨਰਲ ਮੈਨੇਜਰ ਨੂੰ ਮਿਲੇ ਆ ਔਰ ਜਨਰਲ ਮੈਨੇਜਰ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਹੈ ਵੀ ਜੇਕਰ ਕੋਈ 2000 1900 ਦਾ ਫਰਕ ਹੈ ਤਾਂ ਮੈਂ ਆਪਦੀ ਜੇਬ ਦੇ ਵਿੱਚੋਂ ਕਟਵਾ ਦੂੰਗਾ ਜਾਂ ਆਪਦੇ ਬੈਲੈਂਸ ਦੇ ਵਿੱਚੋਂ ਕਟਵਾ ਦੂੰਗਾ, ਆਪਦੀ ਤਨਖਾਹ ਦੇ ਵਿੱਚੋਂ ਕਟਵਾ ਦੂੰਗਾ। ਪਰ ਉਹ ਗੱਲ ਨੂੰ ਨਹੀਂ ਮੰਨਿਆ ਜਾ ਰਿਹਾ। ਔਰ ਇੱਕ ਅਸੀਂ ਇਹ ਜਿਹੜਾ ਪ੍ਰੋਗਰਾਮ ਸੀ ਸਾਡਾ, ਕੱਲ੍ਹ ਦਾ ਪ੍ਰੋਗਰਾਮ ਸੀ, ਕੱਲ੍ਹ ਅਸੀਂ 2 ਘੰਟਿਆਂ ਦੇ ਵਾਸਤੇ ਬੱਸ ਸਟੈਂਡ ਬੰਦ ਕਰਨਾ ਸੀ, ਬਟ ਸਾਡੀ ਸੁਪਰਡੈਂਟ ਦੇ ਨਾਲ ਮੀਟਿੰਗ ਹੋਈ ਤਾਂ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਡਾ ਹਰ ਹਾਲ ਤੱਕ ਸਵੇਰੇ 11 ਵਜੇ ਦੇ ਅਕਾਊਂਟ ਦੇ ਵਿੱਚ ਬੈਲੈਂਸ ਆ ਜਾਊਗਾ। ਪਰ ਉਹ ਬੈਲੈਂਸ ਨਾ ਆਉਣ ਦੀ ਬਜਾਏ ਸਮਾਂ ਦੀ ਇੱਕ ਆਪਣੀ ਗਲਤੀ ਦੇ ਕਾਰਨ, ਬੈਂਕ ਦੀ ਕੋਈ ਟੈਕਨੀਕਲ ਇਸ਼ੂ ਦੇ ਕਾਰਨ ਸਾਡੇ ਕੁਝ ਸਾਥੀਆਂ ਦਾ 862 ਰੁਪਏ ਬੈਲੈਂਸ ਕੱਟਿਆ ਗਿਆ। ਚਲੋ ਉਹ ਇਸ਼ੂ ਹੈ, ਟੈਕਨੀਕਲ ਇਸ਼ੂ ਹੈ, ਉਹ ਹੋ ਜਾਣਾ ਸ਼ਾਮ ਤੱਕ 4 ਵਜੇ ਤੱਕ, 5 ਵਜੇ ਤੱਕ ਕਹਿੰਦੇ ਕਲੀਅਰ ਹੋ ਜਾਣਾ ਹੈ। ਪਰ ਦੂਜੇ ਪਾਸੇ ਜੇ ਏਰੀਅਰ ਦੀ ਗੱਲ ਕਰੀਏ, ਏਰੀਅਰ ਤੱਕ ਅਜੇ ਤੱਕ ਨਹੀਂ, ਉਹਦੀ ਨਾ ਹੀ ਕੋਈ ਸੰਭਾਵਨਾ ਹੈ।
ਬੱਸ ਸਟੈਂਡ ਕਿਉਂ ਬੰਦ ਕੀਤਾ ਤੁਸੀਂ?
ਬੱਸ ਸਟੈਂਡ ਅਸੀਂ ਜਥੇਬੰਦੀ ਵੱਲੋਂ ਨੋਟਿਸ ਦਿੱਤਾ ਗਿਆ ਸੀ ਵੀ ਅਸੀਂ ਜੇਕਰ ਏਰੀਅਰ ਨਾ ਪਿਆ, ਕਿਉਂਕਿ ਅਸੀਂ 20 ਤਰੀਕ ਨੂੰ ਮੰਗ ਕੀਤੀ ਸੀ ਵੀ 20 ਤਰੀਕ ਤੱਕ ਸਾਡਾ ਏਰੀਅਰ ਪੈ ਜਾਣਾ ਚਾਹੀਦਾ ਹੈ। ਜੇਕਰ 20 ਤਰੀਕ ਤੱਕ ਏਰੀਅਰ ਨਹੀਂ ਪੈਂਦਾ ਤਾਂ 22 ਤਰੀਕ ਨੂੰ ਅਸੀਂ ਬੱਸ ਸਟੈਂਡ ਬੰਦ ਕਰਾਂਗੇ। ਪਰ 22 ਤਰੀਕ ਨੂੰ ਸਾਡੀ ਮੀਟਿੰਗ ਜਿਹੜੇ ਮੌਕੇ ਦੇ ਸੁਪਰਡੈਂਟ ਉਹਨਾਂ ਨਾਲ ਹੋਈ, ਉਹਨਾਂ ਨੇ ਫੋਨ ਦੇ ਉੱਪਰ ਜਨਰਲ ਮੈਨੇਜਰ ਨਾਲ ਰਾਬਤਾ ਕੀਤਾ, ਠੇਕੇਦਾਰ ਨਾਲ ਰਾਬਤਾ ਕੀਤਾ ਔਰ ਅਕਾਊਂਟ ਅਫਸਰ ਨਾਲ ਰਾਬਤਾ ਕੀਤਾ, ਤਾਂ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਹਰ ਹਾਲ ਤੱਕ ਤੁਹਾਡਾ ਜਿਹੜਾ ਪੈ ਜਾਏਗਾ। ਔਰ ਅਸੀਂ ਉਹ ਜਿਹੜਾ ਪ੍ਰੋਗਰਾਮ ਇੱਕ ਵਾਰੀ ਪੋਸਟਪੋਨ ਕੀਤਾ ਸੀ, ਤਾਂ ਇੱਥੋਂ ਤੱਕ ਭਰੋਸਾ ਮਿਲਿਆ ਗਿਆ ਸੀ ਵੀ ਜੇਕਰ ਤੁਹਾਡਾ ਕੱਲ੍ਹ ਨੂੰ 12 ਵਜੇ ਤੱਕ ਨਾ ਪਿਆ ਤਾਂ ਤੁਸੀਂ ਕਦੋਂ ਵੀ ਬੱਸ ਸਟੈਂਡ ਬੰਦ ਕਰ ਸਕਦੇ ਹੋ। ਪਰ ਅਸੀਂ ਫੇਰ ਵੀ 4-5 ਵਜੇ ਤੱਕ ਵੇਟ ਕੀਤੀ। ਜਦੋਂ ਸਾਨੂੰ ਪਤਾ ਲੱਗ ਚੁੱਕਿਆ ਵੀ ਹੁਣ 5 ਵੱਜ ਚੁੱਕੇ, ਬੈਂਕ ਵੀ ਸਾਨੂੰ ਜਵਾਬ ਦੇ ਚੁੱਕਿਆ ਹੈ, ਅਸੀਂ ਠੇਕੇਦਾਰ ਤੋਂ ਵੀ ਪਤਾ ਕਰ ਚੁੱਕੇ ਹਾਂ, ਜੀਐਮ ਤੋਂ ਵੀ ਪਤਾ ਕਰ ਚੁੱਕੇ ਹਾਂ, ਸੁਪਰਡੈਂਟ ਤੋਂ ਵੀ ਪਤਾ ਕਰ, ਅਕਾਊਂਟ ਅਫਸਰ ਤੋਂ ਵੀ ਪਤਾ ਕਰ ਚੁੱਕੇ ਹਾਂ। ਉਹ ਇੱਕ ਅਧਿਕਾਰੀ, ਕਿਸੇ ਅਧਿਕਾਰੀ ਦੀ ਗਲਤੀ ਦੇ ਕਾਰਨ ਅੱਜ ਜਿਹੜੀ ਇੰਨੀ ਖੱਜਲ ਖੁਆਰੀ ਹੋ ਰਹੀ ਹੈ ਔਰ ਸਾਨੂੰ ਮਜਬੂਰਨ ਜਿਹੜਾ ਬੱਸ ਸਟੈਂਡ ਬੰਦ ਕਰਕੇ ਆਪਦੀ ਨੌਕਰੀ ਛੱਡ ਕੇ ਇੱਥੇ ਬਹਿਣਾ ਪੈਣਾ।